ਹੈ ਭਰਾਵੋ, ਮੌਤ ਸਾਹਮਣੇ ਖੜੀ ਹੈ ਸਾਰਿਆਂ ਦੇ, ਕਿਸੇ ਇੱਕ ਦਾ ਮਸਲਾ ਨਹੀਂ। ਕਿੰਨੀਆਂ ਖੁਦਕਸ਼ੀਆਂ ਹੋ ਗਈਆਂ, ਕਿੰਨੇ ਨੌਜਵਾਨ ਨਸ਼ਿਆਂ ਦੀ ਭੇਟ ਚੜ੍ਹ ਗਏ, ਕਿੰਨਿਆਂ ਨੂੰ ਸਾਨੂੰ ਆਦਮ ਖਾਣੀਆਂ ਸੜਕਾਂ ਖਾ ਗਈਆਂ, ਕਿੰਨਿਆਂ ਨੂੰ ਸਪਰੇਆਂ ਚੜ੍ਹ ਗਈਆਂ, ਕਿੰਨਿਆਂ ਨੂੰ ਹੜੰਬਿਆਂ ਨੇ ਟੁੰਡ ਬਣਾਤੇ। ਢਿਲਵਾਂ ਦੇ ਬੰਦੇ ਸ਼ਾਇਦ ਵਿੱਚ ਬੈਠੇ ਹੋਣ, ਢਿਲਵਾਂ ਦਾ ਬੰਦਾ ਸਾਰਾ ਲੰਘਾਤਾ ਹੜੰਬੇ ਨੇ। ਝੋਨਾ ਬੀਜਣਾ, ਟਿੱਬੇ ਲਾਉਂਦੇ ਸੀ ਪਹਿਲਾਂ, ਹੁਣ ਹੋ ਗਿਆ ਵੀ ਥੱਲੜੀ ਉੱਤੇ ਕੀਤੀ ਜਾ ਸਕਦੀ ਹੈ। ਜਿਵੇਂ ਕੋਈ ਬਾਜੀਗਰ ਸਾਲ ਲਾਉਂਦਾ, ਟਰੈਕਟਰ ਰੁੜਦੇ ਸੀ ਉੱਤੋਂ। ਰਾਤ ਨੂੰ ਟਰਾਂਸਫਾਰਮਰ ਤੇ ਫਿਊਜ਼ ਲਾਉਂਦੇ ਗਏ, ਸਪਰੇਆਂ ਕਰਦੇ ਗਏ। ਕਿੱਥੇ ਆ ਬਈ ਜ਼ਿੰਦਗੀ? ਉਹ ਮਰਨੀ ਹੈ। ਕਰ ਲੋ ਗਿਣਤੀ, ਲੱਖਾਂ 'ਚ ਗਈ ਉਹ, ਲੱਖਾਂ 'ਚ। ਉਹ ਦਾਤੀ ਕਹੀ ਕਹਾੜੀ ਨੂੰ ਤਾਂ ਅਸੀਂ ਗਿਣਦੇ ਨਹੀਂ, ਵੱਜ ਗਈ। ਉੱਥੇ ਹੀ ਪੱਟੀ ਬੰਨ ਲਾਣੇ ਆ, ਖੂਨ ਰੇਤੇ ਨਾਲ ਹੀ ਬੰਦ ਕਰ ਲਾਂਦੇ ਸੀ। ਇਧਰਲੀਆਂ ਜਾਨਾਂ ਗਿਣ ਲਓ, ਲੜਾਈ 'ਚ ਘੋਲ 'ਚ ਕਿੰਨੀਆਂ ਗਈਆਂ। ਉਹਨਾਂ ਜਾਨਾਂ ਦੇ ਮੁਕਾਬਲੇ ਭਰਾਵੋ ਆਟੇ 'ਚ ਨੂਣ ਹੈ ਜਿਹੜੀਆਂ ਘੋਲਾਂ 'ਚ ਜਾਨਾਂ ਗਈਆਂ। ਫਿਰ ਜੇ ਮਰਨਾ ਫਿਰ ਭਾਈ ਕਿਹੜੇ ਪਾਸੇ ਮਰੀਏ? ਸਾਹਿਬਜ਼ਾਦਿਆਂ ਨੂੰ ਪੁੱਛੀਏ, ਭਗਤ ਸਿੰਘ ਨੂੰ ਪੁੱਛੀਏ, ਭਗਤ ਸਰਾਭਿਆਂ ਨੂੰ ਪੁੱਛੀਏ, ਗਦਰੀ ਬਾਬਿਆਂ ਨੂੰ ਪੁੱਛੀਏ, ਕੂਕਾ ਲਹਿਰ ਦੇ ਲਹਿਰ ਵਾਲਿਆਂ ਨੂੰ ਪੁੱਛੀਏ, ਕਿਹੜੀ ਮੌਤ ਚਾਹੀਦੀ ਹੈ? ਬੁਜ਼ਦਿਲੀ ਵਾਲੀ ਜਾਂ ਚਮਕ ਦਮਕ ਵਾਲੀ? ਕੱਖੋਂ ਹੌਲੀ ਜਾਂ ਪਰਬਤ ਤੋਂ ਭਾਲੀ ਭਾਰੀ? ਇਹ ਫੈਸਲੇ ਕਰਨੇ ਪੈਣਗੇ। ਬਹੁਤ ਸਾਰੇ ਅਸੀਂ ਕਰੀ ਬੈਠੇ ਹਾਂ ਫੈਸਲੇ, ਤੁਸੀਂ ਵੀ ਕਰੀ ਬੈਠੇ ਹੋ। ਇਹ ਫੈਸਲੇ ਅਸੀਂ ਪੂਰੀ ਮਨੁੱਖਤਾ ਨੂੰ ਕਰਾਉਣੇ ਚਾਹੁੰਦੇ ਹਾਂ। ਜਦੋਂ ਪੂਰੀ ਮਨੁੱਖਤਾ ਨੇ ਫੈਸਲੇ ਕਰ ਲਏ, ਉਦੋਂ ਤੁਹਾਡੀ ਜਾਨ ਖੁਦਕਸ਼ੀ 'ਚ ਨਹੀਂ ਜਾਂਦੀ, ਉਦੋਂ ਤੁਹਾਡਾ ਨੌਜਵਾਨ ਨਸ਼ਿਆਂ ਦੀ ਭੇਟ ਚੜ੍ਹ ਕੇ ਨਹੀਂ ਮਰੂਗਾ, ਉਦੋਂ ਆਦਮਖਾਨੀਆਂ ਸੜਕਾਂ ਨਹੀਂ ਉਵੇਂ ਰਹਿਣਗੀਆਂ। ਸਾਡੇ ਨਾਲੋਂ ਕਿੰਨੇ ਟ੍ਰੈਫਿਕ ਜ਼ਿਆਦੇ ਹੈ ਜਿਹੜੇ ਵਿਕਸਿਤ ਦੇਸ਼ ਹੈ, ਉੱਥੇ ਰੋਜ਼ ਦੀਆਂ ਘਟਨਾਵਾਂ ਸੁਣਦੇ ਹੋ। ਸੜਕਾਂ ਤੇ ਟੋਆ ਪੈ ਜੇ, ਜਿੰਨਾ ਚਿਰ ਉਹ ਟੋਆ ਜਾਨ ਨਹੀਂ ਲੈਂਦਾ ਕਿਸੇ ਦੀ, ਟੋਆ ਭਰਦਾ ਨਹੀਂ ਕੋਈ।
ਇਹ ਭਾਈ ਜਾਨਾਂ ਸਾਡੀਆਂ ਪਰਮਾਤਮਾ ਲੈ ਰਿਹਾ ਕਿ ਪ੍ਰਬੰਧ ਲੈ ਰਿਹਾ? ਇਹ ਪ੍ਰਬੰਧ ਸਾਡਾ ਲੋਕਾਂ ਦਾ ਦੁਸ਼ਮਣ ਹੈ, ਤੇ ਜਿਹੜਾ ਪ੍ਰਬੰਧ ਭਾਈ ਲੋਕਾਂ ਦਾ ਦੁਸ਼ਮਣ ਹੈ, ਫਿਰ ਅਸੀਂ ਆਪਦੀਆਂ ਜਾਨਾਂ ਬਣਾਉਣ ਖਾਤਰ ਕਿਉਂ ਨਾ ਪੁੱਗ ਤੋਂ ਬਣਾਉਣ ਵਾਲੇ ਪਾਸੇ ਨੂੰ ਵਧੀਏ? ਇਹ ਤੋਂ ਬਿਨਾਂ ਰਾਹ ਕੋਈ ਨਹੀਂ। ਬੋਲਾਂਗੇ ਬਥੇਰਾ ਟਾਈਮ ਹੈ, ਤੀਹ ਤੱਕ ਚੱਲਣਾ ਮੋਰਚਾ। ਗਾਹਾਂ ਅਸੀਂ ਕਰਾਂਗੇ ਧੰਨਵਾਦ ਹਾਈ ਕੋਰਟ ਦਾ ਕਿ ਨੇੜੇ ਜੇ ਡੇਟ ਫੇਰ ਦੇ ਦੀ। ਚੱਲੇ ਭਾਵੇਂ ਸਾਲਾਂ ਬੱਧੀ, ਜ਼ਮੀਨ ਤੇ ਕਬਜ਼ਾ ਨਹੀਂ ਹੋਣ ਦੇਣਾ ਜਿਉਂਦੇ ਜੀ। ਇਹ ਜਿਉਂਦਾਂ ਦੀ ਜ਼ਮੀਨ ਬਚਾਈ, ਜਿਹੜੀਆਂ ਸਰਕਾਰ ਨੇ ਸਕੀਮਾਂ ਲਿਆਂਦੀਆਂ ਸਾਰੀ ਜ਼ਮੀਨ ਖੋਹਣ ਦੀਆਂ, ਉਹ ਸਾਰੇ ਕਾਸੇ ਨੂੰ ਬੰਨ ਮਾਰੂ। ਜਿਵੇਂ ਆਪਾਂ ਚੱਠੇ ਵਾਲੇ ਚ ਕੁਰਕੀ ਨੂੰ ਬੰਨ ਮਾਰਿਆ, ਹੋਈ ਹੈ ਕੁਰਕੀ ਕਿਸੇ ਦੀ? ਉਦੋਂ ਬਾਅਦ ਤਹਿਸੀਲਾਂ 'ਚ ਕਰਦੇ ਸੀ, ਤਹਿਸੀਲਾਂ 'ਚ ਕੁਰਕੀ ਨਹੀਂ ਹੋਣ ਦਿੱਤੀ। ਜੇ ਕੋਈ ਜ਼ਮੀਨਾਂ ਤੇ ਪੁਲਿਸ ਰਾਹੀਂ ਉਹ ਬਰਾਂਡਾ ਕਬਜ਼ੇ ਦਾ ਲੈ ਕੇ ਹੋਰ ਸਿਰੇ ਤਾਂ ਚਰ ਲੈ ਕਰ ਲੈ ਕਬਜ਼ਾ ਕਿਤੇ, ਜ਼ਮੀਨ ਚੱਕ ਕੇ ਲੈ ਗਿਆ, ਅਗਲੇ ਦਿਨ ਅਸੀਂ ਉਸੇ ਜ਼ਮੀਨ ਦੇ ਮਾਲਕ ਹੁੰਨੇ ਆ। ਫਿਰ ਜ਼ਮੀਨਾਂ ਭਾਈ ਐਂ ਬਚਣਗੀਆਂ। ਤੇਰਾਂ ਮਹੀਨੇ ਲੜੇ ਦਿੱਲੀ 'ਚ, ਕਾਨੂੰਨ ਵਾਪਸ ਕਰਾਏ, ਉਹਦੇ ਕੁਛ ਅਸੂਲ ਨਿਕਲੇ ਕਿ ਘੋਲ ਲੜਨਾ ਧਰਮ ਧਰਮ ਨਿਰਪੱਖ ਹੋਊਗਾ, ਕਿਸੇ ਇੱਕ ਧਰਮ ਦਾ ਘੋਲ ਨਹੀਂ ਬਣਨ ਦੇਣਾ। ਘੋਲ ਲੜਨਾ ਆ ਜਿਹੜੇ ਸਾਡੇ ਚੋਂ ਹੀ ਧੋਖਾ ਦੇਣ ਵਾਸਤੇ ਗੱਦੀਆਂ ਤੇ ਜਾਂਦੇ ਐ, ਉਹਨਾਂ ਨੂੰ ਸਟੇਜ ਦੇ ਨੇੜੇ ਫੜਕਣ ਨਹੀਂ ਦੇਣਾ। ਉਹ ਘੋਲ ਕਿਸੇ ਇੱਕ ਸਟੇਟ ਦਾ ਨਹੀਂ ਬਣਨ ਦੇਣਾ। ਉਹ ਗੱਲਾਂ ਭਰਾਵੋ ਉੱਥੇ ਪੁਗਾਈਆਂ ਪੁੱਗੀਆਂ, ਜਿਹਨੇ ਪੂਰੇ ਤਨਦੇਹੀ ਨਾਲ ਜਿਹੜੀ ਸਟੇਜ ਤੇ ਗੱਲਾਂ ਪੁੱਗੀਆਂ, ਉਹਨਾਂ ਨੂੰ ਬਾਹਰਲੀਆਂ ਸਟੇਟਾਂ ਵਾਲੇ ਹਾਕਾਂ ਮਾਰਦੇ ਆ। ਸਾਡੀ ਹੋਈ ਜਥੇਬੰਦੀ ਨੂੰ ਕਿਉਂ ਹਾਕਾਂ ਮਾਰਦੇ ਬਾਹਰਲੀ? ਅਸੀਂ ਗਏ ਨਹੀਂ ਏਡੀ ਏਡੀ ਦੂਰ। ਉਹ ਕਹਿੰਦੇ ਅਸੀਂ ਉਗਰਾਹਾਂ ਵਾਲੇ ਆ। ਮੈਨੂੰ ਤੁਹਾਡੇ ਦੂਰ ਦੇ ਥਾਵਾਂ ਦਾ ਬਾਲਾਂ ਦਾ ਨਾਂ ਨਹੀਂ ਪਤਾ। ਯੂਪੀ ਵਾਲੇ ਜ਼ੋਰ ਲਾਉਂਦੇ ਆ, ਦਿੱਲੀ ਵਾਲੇ ਜ਼ੋਰ ਲਾਉਂਦੇ ਆ ਵੀ ਸਾਡੇ ਬਣਾ ਦਿਓ। ਅਸੀਂ ਇਸ ਹਾਲਤ 'ਚ ਨਹੀਂ ਕਿ ਸਾਡੀ ਜਿੰਨੀ ਕੁ ਸੂਬਾ ਕਮੇਟੀ ਹੈ, ਇਹਨੂੰ ਅੱਧੇ ਨੂੰ ਵਿਹਲਾ ਕਰਦੀ ਹੈ, ਦੂਜੀਆਂ ਸਟੇਟਾਂ 'ਚ ਜਾ ਵੜੇ, ਜਿੱਥੇ ਮਰਜ਼ੀ ਪੰਜਾਬ ਵਰਗੀ ਲਹਿਰ ਖੜੀ ਕਰ ਲਓ। ਪਰ ਇਹਨਾਂ ਨੂੰ ਕੋਈ ਵਿਹਲਾ ਤਾਂ ਕਰੇ ਨਾ, ਇਹਨਾਂ ਦੀ ਥਾਂ ਲੈਣ ਵਾਲੇ ਨੌਜਵਾਨ ਤਾਂ ਆਉਣ ਨਾ, ਵਿਹਲੇ ਤਾਂ ਫੇਰ ਹੀ ਹੋਵਾਂਗੇ। ਜੇ ਨੌਜਵਾਨ ਨਹੀਂ ਆਉਣੇ, ਅਸੀਂ ਵਿਹਲੇ ਨਹੀਂ ਹੋਣਾ, ਤੇ ਤਿਆਰੀ ਗਾਹਾਂ ਵਾਲੀ ਹੋਈ ਖੜੀ ਹੈ ਨੇੜੇ।
ਆਹ ਭਰਾਵੋ ਲੋੜਾਂ ਖੜੀਆਂ, ਇਹਨੇ ਰਾਹ ਦੇਣਾ ਚੱਠੇ ਵਾਲੇ ਵਾਂਗੂ, ਇਹਨੇ ਰਾਹ ਦੇਣਾ ਗੋਬਿੰਦਪੁਰੇ ਵਾਲੇ ਵਾਂਗੂ। ਉਹ ਭੈਣਾਂ ਲੜੀਆਂ, ਉਹ ਜ਼ਮੀਨ ਵਾਪਸ ਹੋਈ ਹੈ। ਤੇ ਜਿਹੜਾ ਉਹ ਕਾਨੂੰਨ ਸੀ ਅੱਸੀ ਪਰਸੈਂਟ ਸਹਿਮਤੀ ਵਾਲਾ, ਉਹ ਮੈਨੂੰ ਲੱਗਦਾ ਪਚਾਸੀ ਜਾਂ ਨੱਬੇ ਪਰਸੈਂਟ ਤਾਂ ਚੈੱਕ ਚੱਕ ਗਏ ਸੀ। ਜਿਹੜੇ ਅੜੇ ਕਿ ਜਾਂਦੇ ਆ ਜ਼ਮੀਨ ਜਾਵੇ ਬੇਸ਼ੱਕ ਜੋ ਮਰਜ਼ੀ ਹੋ ਜੇ, ਨਹੀਂ ਚੱਕਾਂਗੇ ਚੈੱਕ, ਉਹ ਜ਼ਮੀਨ ਵਾਪਸ ਹੋਈ ਹੈ। ਬਦਲ ਜਾਂਦਾ ਸਾਰਾ ਕੁਛ ਜਦੋਂ ਤੁਸੀਂ ਇਰਾਦੇ ਹੀ ਮਾਰਨ ਦੇ ਧਾਰ ਲਏ। ਇਹ ਨਾਰੇ ਨੂੰ ਅਮਲੀ ਰੂਪ ਚ ਲਾਗੂ ਕਰਤਾ ਕਿ ਬੱਚਾ ਬੱਚਾ ਝੋਕ ਦਿਆਂਗੇ, ਜ਼ਮੀਨਾਂ ਤੇ ਕਬਜ਼ੇ ਰੋਕ ਦਿਆਂਗੇ। ਇਹਦੇ ਨਾਲ ਇਹ ਨਾਰਾ ਵੀ ਬੁਲੰਦ ਕਰੀਏ ਅਮਲੀ ਰੂਪ ਚ ਕਿ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਆਹ ਦੋ ਨਾਰੇ ਅਪਣਾ ਲਓ ਆਪਦੀ ਜ਼ਿੰਦਗੀ 'ਚ, ਕਿਸੇ ਦੇ ਦਵਾਲ ਨਹੀਂ ਭਰਾਵੋ। ਜੇ ਆਪਦੀ ਜਾਨ ਬਚਾਉਣੀ ਹੈ, ਇਹ ਭੱਜਿਆਂ ਜਾਨ ਨਹੀਂ ਬਚਦੀ। ਬਥੇਰਾ ਸਾਹਾ ਭੱਜਦਾ ਹੈ ਸ਼ਿਕਾਰੀ ਕੁੱਤੇ ਦੇ ਮੂਹਰੇ, ਉਹ ਕਿਲੋਮੀਟਰ 'ਚ ਦੱਬ ਲਾਂਦਾ ਉਹਨੂੰ। ਇਹ ਤਾਂ ਭਰਾਵੋ ਦੋ ਭੈੜੇ ਐ, ਇਹਨਾਂ ਕੋਲ ਤਾਂ ਬਹੁਤ ਵੱਡੇ ਵੱਡੇ ਹਥਿਆਰ ਐ। ਇਹਨਾਂ ਤਾਂ ਹਰਮੰਦਰ ਸਾਹਿਬ ਢਾਤਾ ਸੀ, ਬੈਂਕਰ ਢਾਤੇ ਸੀ, ਪੂਰਾ ਪੰਜਾਬ ਜੇਲ੍ਹ 'ਚ ਬਦਲਤਾ ਸੀ ਕਰਫਿਊ ਲਾ ਕੇ ਕਿ ਬਾਹਰ ਨਹੀਂ ਨਿਕਲ ਸਕਦੇ। ਤੇ ਜੇ ਤੁਸੀਂ ਮਥ ਲਓ, ਆ ਹੁਣੀ ਬੰਗਲਾਦੇਸ਼ ਦੀ ਉਦਾਹਰਨ ਦੇਖ ਲਓ। ਮੈਂ ਨਹੀਂ ਕਹਿੰਦਾ ਉਹ ਲਹਿਰ ਕਹੀ ਜੀ ਹੈ, ਪਰ ਸਰਕਾਰ ਦਾ ਕੀ ਬਣਿਆ ਉੱਥੋਂ ਦੀ ਦਾ? ਜਾਂਦੀ ਫੌਜ ਜਿਹੜੀ ਮਾਰਦੀ ਸੀ ਉਹਨੂੰ ਜਵਾਬ ਦੇਣਾ ਪਿਆ ਵੀ ਇਦੋਂ ਵੱਧ ਨਹੀਂ ਮਾਰ ਸਕਦੇ ਜਦੋਂ ਪੰਜ ਸੌ ਮਾਰਤੇ। ਫਿਰ ਉਹ ਠੰਡਾ ਛਿੜਕਣ ਤੇ ਹੋਏ, ਉਹ ਸਰਕਾਰ ਨੂੰ ਚੱਲਦਿਆਂ ਕਰਿਆ, ਮਿਲੀ ਜੁਲੀ ਸਰਕਾਰ ਬਣਾ ਲਈ। ਰਾਹ ਉਹੀ ਹੈ ਹਜੇ ਵੀ, ਠੀਕ ਹੈ, ਕਿਉਂਕਿ ਲੋਕ ਤਾਂ ਭਰਾਵੋ ਹੌਲੀ ਹੌਲੀ ਸਿਆਣੇ ਹੁੰਦੇ ਐ। ਸੰਤਾਲੀ ਤੋਂ ਆਜ਼ਾਦੀ ਆਈ ਕਹਿੰਦੇ, ਅਸੀਂ ਕਹਿੰਦੇ ਘੱਲੂਘਾਰਾ ਆਇਆ ਸੀ, ਸਾਡੇ ਨਾਲ ਧੋਖਾ ਹੋਇਆ, ਤੇ ਹਜੇ ਵੀ ਬੋਲੀ ਜਾਂਦੇ ਆ ਭਰਾ ਵੀ ਸਾਡਾ ਦੇਸ਼ ਆਜ਼ਾਦ ਹੈ। ਕਿੱਥੇ ਆਜ਼ਾਦੀ? ਇਸ ਕਰਕੇ ਭਰਾਵੋ ਮੈਂ ਤੁਹਾਨੂੰ ਬੇਨਤੀ ਕਰਦਾ, ਜਾਣ ਤੋਂ ਪਹਿਲਾਂ ਸਾਰੇ ਜ਼ਿਲ੍ਹਿਆਂ ਦੇ ਪ੍ਰਧਾਨ ਸਕੱਤਰ ਉਗਰਾਹਾਂ ਸਾਹਿਬ ਨੂੰ ਪਿੱਛੇ ਮਿਲ ਲੈਣ, ਇਹਨਾਂ ਨੇ ਕੱਲ ਦੀ ਬਿਉਂਤ ਦੀ ਗੱਲ ਕਰਨੀ ਹੈ। ਦੂਜੀ ਬੇਨਤੀ ਹੈ, ਜੇ ਆ ਮੋਰਚਾ ਜਿੱਤਣਾ, ਇਹਨੂੰ ਗਾਹਾਂ ਵਧਾਉਣਾ। ਕਿੱਡੀ ਧੁੰਦ ਸੀ, ਟੋਹਾਣੇ ਗਏ ਆ, ਪੰਜ ਜਾਨਾਂ ਲੱਗ ਗਈਆਂ, ਕਿੰਨੇ ਬੰਦੇ ਜ਼ਖਮੀ ਐ, ਇੱਕ ਭੈਣ ਦੀਆਂ ਉਂਗਲਾਂ ਕੱਟੀਆਂ ਗਈਆਂ ਸਾਰੀਆਂ, ਨਕਾਰ ਹੈ ਜੇ ਕਹਿਣਾ ਹੋਵੇ ਭੈਣ, ਸਾਹ ਚੱਲਦੇ ਐ। ਏਡੀ ਵੱਡੀ ਕੀਮਤ ਤਾਰੀ ਆਪਾਂ। ਤੁਸੀਂ ਸਤਾਰਾਂ ਹਜ਼ਾਰ ਤੋਂ ਵੱਧ ਸੀ। ਆਹ ਤਾਂ ਯਾਰ ਸਾਡੀ ਧੁੰਨੀ ਬਣਦੀ ਐ ਲਹਿਰ ਦੀ, ਮਾਲਵੇ ਦੀ ਧੁੰਨੀ ਆ ਪਿੰਡ। ਫਿਰ ਇੱਥੇ ਭਾਈ ਉਦੋਂ ਦੁੱਗਣੇ ਕਿਉਂ ਨਾ ਆ ਜਾਈਏ? ਜਿੱਦੇ ਢਹਾਣੇ ਨੂੰ ਦੁੱਗਣੇ ਲਿਆਏ ਤੁਸੀਂ ਲੋਕਾਂ ਨੂੰ ਤਿਆਰ ਕਰਕੇ, ਮੈਂ ਦਾਅਵੇ ਨਾਲ ਕਹਿ ਸਕਦਾ ਕਿ ਕੋਈ ਝਾਕਦਾ ਨਹੀਂ ਪਿੰਡ ਕੰਨੀ। ਤੇ ਪੂਰੇ ਪੰਜਾਬ ਨੂੰ ਸੁਨੇਹਾ ਜਾਊ ਕਿ ਆ ਜਾਓ ਜੇ ਜ਼ਮੀਨਾਂ ਬਚਾਉਣੀਆਂ, ਆਹੀ ਰਾਹ ਹੈ, ਲਹਿਰ ਬਣੂਗੀ। ਆਹ ਕੰਮ ਭਰਾਵੋ ਤੁਸੀਂ ਕਰਦੇ ਹੋ, ਦੂਜੀਆਂ ਗੱਲਾਂ ਤੇ ਦਵਾਲ ਨਹੀਂ। ਮੈਂ ਲਾਸਟ ਗੱਲ ਕਹਿਣੀ ਚਾਹੁੰਦਾ, ਮੈਨੂੰ ਲਗਭਗ ਪਚਵੰਜਾ ਸਾਲ ਘੱਟੋ ਘੱਟ ਹੋ ਗਏ ਤੇ ਇਹਨਾਂ ਦਿਨਾਂ 'ਚ ਕੇਸ ਛੇ ਸੱਤ ਮੈਨੂੰ ਲੱਗਦਾ ਬਣ ਗਏ, ਝੂਠੇ ਵੀ ਬਣਾ ਲਏ, ਪੈਟਰੋਲ ਪੰਪ ਵਾਲਾ ਵੀ ਬਣਾ ਲਿਆ, ਉਹ ਜਿਹੜੇ ਪਟਵਾਰੀਆਂ ਨੂੰ ਲਿਆ ਸੀ ਉਹਨੂੰ ਮਾਰਨ ਦੇ ਇਰਾਦੇ ਨਾਲ ਲੈ ਕੇ ਆਏ ਸੀ ਉਹ ਵੀ ਬਣਾ ਲਿਆ, ਹੋਰ ਵੀ ਬਣਾ ਲੈਣੇ ਜਿਹੜੇ ਬਣਾਉਣੇ ਆ, ਕੋਈ ਦਿੱਕਤ ਨਹੀਂ। ਜੇ ਸਾਨੂੰ ਜੇਲ੍ਹ ਲੈ ਜਾਣਾ, ਸਾਨੂੰ ਐ ਹੁੰਦਾ ਵੀ ਛੁੱਟੀ ਮਿਲ ਗਈ, ਠੀਕ ਹੈ। ਜਦੋਂ ਕੋਈ ਪਹਿਲੀ ਵਾਰ ਜਾਂਦਾ ਹੈ, ਜਦੋਂ ਅਸੀਂ ਵੀ ਪਹਿਲੀ ਵਾਰ ਗਏ ਆ, ਉਦੋਂ ਲੱਗਦਾ ਸੀ ਵੀ ਯਾਰ ਖਾਸਾ ਕੰਮ ਜਾਂ ਔਖਾ ਜੇਲ੍ਹ ਦਾ। ਤਾਂ ਸਾਡੇ ਆਇਆਂ ਦੇ ਹਾਰ ਪਾਉਣੇ, ਅੰਦਰ ਦੁੱਧ ਫਲ ਮੁੱਕਣ ਨਹੀਂ ਦਿੰਦੇ, ਤੇ ਜਿਹੜਾ ਬਰਾਂਟਰ ਹੁੰਦਾ ਉਹ ਰਾਤ ਨੂੰ ਤੁਰਿਆ ਫਿਰਦਾ ਹੁੰਦਾ, ਉਹਨਾਂ ਤੋਂ ਪੁਲਿਸ ਤੋਂ ਬਚਦਾ। ਤੁਹਾਡੇ ਨਾਲ ਸੰਪਰਕ ਤਾਂ ਕਰਨਾ ਹੀ ਹੈ ਨਾ, ਜੇ ਕਿਸੇ ਥਾਂ ਲੁੱਕ ਕੇ ਬਹਿ ਜਾ ਤੁਹਾਡਾ ਸੰਪਰਕ ਨਹੀਂ ਕਰਨਾ, ਫਿਰ ਉਹ ਆਪਣੇ ਆਪ ਹੀ ਜੇਲ੍ਹ 'ਚ ਹੈ ਬਈ। ਨਾ ਉਹ ਦਿਨੇ ਸੌਂ ਸਕਦਾ ਆਰਾਮ ਨਾਲ, ਨਾ ਰਾਤ ਨੂੰ ਸੌਂ ਸਕਦਾ। ਹਾਰਾਂ ਦੇ ਹੱਕਦਾਰ ਉਹ ਹੁੰਦੇ ਆ ਜਿਹੜੇ ਬਾਹਰ ਇਹੋ ਜਿਹੀ ਔਖੀ ਹਾਲਤ 'ਚ ਕੰਮ ਕਰਦੇ ਆ। ਇਸ ਕਰਕੇ ਜ਼ੋਰ ਲਾਓ ਸਾਰੇ ਪਿੰਡਾਂ 'ਚ, ਠੀਕ ਹੈ। ਦੂਜੀਆਂ ਗੱਲਾਂ ਵੀ ਕਰ ਸਕਦੇ ਹੋ ਤੁਸੀਂ। ਜ਼ਖਮੀ ਬੈਠੇ ਆ, ਪਏ ਆ ਆਪਣੇ ਲੁਧਿਆਣੇ ਦੇ ਹਸਪਤਾਲ 'ਚ, ਉੱਥੇ ਇਲਾਜ ਜਿਹਾ ਜਿਹਾ ਹੁੰਦਾ ਉਦੋਂ ਵੱਧ ਵੱਢਦੇ ਆ ਉਹ ਮੁੜੀ ਸੁਰੀ ਨਾਲ। ਅਸੀਂ ਕਹਿੰਦੇ ਵੱਢ ਲਓ ਪਰ ਬੰਦੇ ਬਚਣੇ ਚਾਹੀਦੇ ਆ। ਉਹ ਬਾਅਦ ਵੀ ਮੀਟਿੰਗ ਸੁਨੇਹਾ ਦਿੱਤਾ ਸੀ ਤੁਹਾਨੂੰ, ਜਿਹਨੇ ਇੱਥੇ ਰਹਿਣਾ ਉਹ ਤਾਂ ਠੀਕ ਹੈ, ਪੰਜ ਸੌ ਤੋਂ ਗਿਣਤੀ ਨਹੀਂ ਘਟਣੀ ਚਾਹੀਦੀ, ਮੰਗ ਸਾਡੀ ਪੰਜ ਸੌ ਦੀ ਹੈ, ਜੇ ਤੂੰ ਵਧਾ ਦੋਗੇ ਤੁਹਾਡਾ ਧੰਨਵਾਦ ਹੈ। ਜੇ ਤੁਸੀਂ ਆਪਦੇ ਪਿੰਡੋਂ ਦਸ ਵਜੇ ਤੁਰਨਾ ਹੋਵੇ ਕਿਸੇ ਪਾਸੋਂ ਘੰਟੇ ਤੋਂ ਵੱਧ ਰਸਤਾ ਨਹੀਂ। ਰੋਟੀਆਂ ਦਾ ਪ੍ਰਬੰਧ, ਲੰਗਰ ਦਾ ਪ੍ਰਬੰਧ ਇੱਥੇ ਹੈ। ਤੁਸੀਂ ਚਾਹ ਪੀ ਕੇ ਲੱਗੋ ਪਿੰਡ 'ਚ ਫੰਡ ਇਕੱਠਾ ਕਰਨਾ, ਘਰ ਘਰ ਸੁਨੇਹੇ ਦੇਣ ਵੀ ਭਾਈ ਮੋਰਚੇ 'ਚ ਜਾਣਾ ਹੈ। ਲੋਕ ਤੁਹਾਡੀਆਂ ਝੋਲੀਆਂ ਭਰਨਗੇ, ਜਿਹੜੀਆਂ ਤੁਸੀਂ ਪੀਕਅੱਪਾਂ ਤੇ ਆਉਣੇ, ਵੱਡੀਆਂ ਬੱਸਾਂ ਤੇ ਆਉਂਗੇ।
ਆਹ ਕੰਮ ਹੋ ਜਾਣਗੇ। ਇਹ ਨਾ ਖੁਸ਼ ਕਰੋ ਵੀ ਪਿੰਡੋਂ ਲੰਗਰ ਖਾ ਕੇ ਤੁਰਨਾ ਹੈ। ਮੈਨੂੰ ਤਾਂ ਲੱਗਦਾ ਸਾਡੇ ਘਰ ਨਾਲੋਂ ਵਧੀਆ ਲੰਗਰ ਮਿਲ ਰਿਹਾ ਯਾਰ ਇੱਥੇ, ਜਣ ਦੀ ਐਡਾ ਸ਼ਰਧਾ ਨਾਲ ਲੰਗਰ ਪਕਾ ਰਿਹਾ ਹੈ। ਠੀਕ ਹੈ, ਪ੍ਰਧਾਨ ਨੇ ਕਹਿਤਾ ਕਿ ਵੱਡੀ ਲੜਾਈ ਆ, ਕਿਉਂ ਜਿਉਂਦਾਂ ਤੇ ਭਾਰ ਪਾਈਏ। ਠੀਕ ਹੈ ਇਹ ਗੱਲ, ਆਪਦੇ ਆਪਦੇ ਜ਼ਿਲ੍ਹੇ ਪ੍ਰਧਾਨ ਨੂੰ ਮਿਲ ਲਓ ਤੇ ਗਾਹਾਂ ਵਾਲੀ ਸਕੀਮ ਬਣਾਓ। ਇੱਥੇ ਜਿਹਨੇ ਰਹਿਣਾ ਉਹ ਤੁਹਾਡੀ ਬਿਉਂਤ ਹੋਵੇ, ਸਾਨੂੰ ਜਾਣਕਾਰੀ ਹੋਵੇ ਆ ਰਹੋਗੇ। ਸਾਡੇ ਸੂਬੇ ਵਾਲਿਆਂ ਚੋਂ ਕਿਹਨੇ ਰਹਿਣਾ ਇੱਥੇ, ਉਹ ਅਸੀਂ ਵੀ ਫੈਸਲਾ ਕਰਾਂਗੇ। ਮੈਂ ਪੰਦਰਾਂ ਤਰੀਕ ਨੂੰ ਚੈੱਕਅਪ ਕਰਾਉਣਾ ਆਪਦੇ ਕੈਂਸਰ ਦਾ, ਜਿਹਾ ਜਿਹਾ ਮਾਹੌਲ ਮਿਲ ਬਣ ਗਿਆ ਮੈਂ ਚੈੱਕਅਪ ਨਹੀਂ ਕਰਾਉਣ ਗਿਆ। ਜੇ ਕੱਲ ਨੂੰ ਮਾਹੌਲ ਇਹੋ ਜਿਹਾ ਰਹਿੰਦਾ ਜਰਗਾ ਜ਼ਰੂਰ ਜਾਊਂਗਾ। ਜੇ ਮਾਹੌਲ ਐ ਮਿਲ ਗਿਆ ਵੀ ਨਹੀਂ, ਉਹ ਤਾਂ ਦੂਜੀ ਤੇ ਹੈ ਜਿਹੜਾ ਡੀਸੀ ਕਹਿੰਦਾ ਵੀ ਨਹੀਂ ਇਹਨਾਂ ਦੀ ਲੜਾਈ ਗਲਤ ਹੈ, ਉਹਨਾਂ ਦਾ ਤੀਜਾ ਹਿੱਸਾ ਜ਼ਮੀਨ 'ਚ ਸਰਦਾਰਾਂ ਦਾ, ਜਗੀਰਦਾਰਾਂ ਦਾ, ਅਸੀਂ ਕੋਰਟ ਦਾ ਫੈਸਲਾ ਲਾਗੂ ਕਰਾਉਣਾ ਹੈ। ਪਹਿਲਾਂ ਗੈਸ ਪਾਈਪ ਵਾਲਾ ਫੈਸਲਾ ਲਾਗੂ ਕਰਾ ਦੇ। ਪਚਵੰਜਾ ਦੇ ਤੁਸੀਂ ਕੇਸ ਬਣਾ ਕੇ ਭੇਜਤੇ, ਚੈੱਕ ਇੱਕ ਨੂੰ ਨਹੀਂ ਦਿੱਤਾ। ਜ਼ਖਮੀਆਂ ਦੇ ਮੱਦ ਦੀ ਗੱਲ ਹੈ, ਪੈਸਿਆਂ ਦੀ ਗੱਲ ਹੈ। ਪੰਜਾਬ ਦਾ ਮੁੱਖ ਮੰਤਰੀ ਬੋਲਦਾ ਹੈ ਕਿ ਇਹ ਸਰਕਾਰੀ ਡਿਊਟੀ ਤੇ ਚੱਲੇ ਸੀ। ਜਿਹੜਾ ਕਹਿੰਦਾ ਮੈਂ ਕਿਸਾਨਾਂ ਦਾ, ਮੈਂ ਤਾਂ ਤੁਹਾਡੇ ਚੋਂ ਹੀ ਆ, ਉਹਦੀ ਬੋਲੀ ਆ ਟਕੀ ਨਹੀਂ ਜਾਂਦੀ ਆਪਦੀ, ਨਾ ਬੋਲਦਾ ਕਿਸੇ ਨੂੰ ਭੁਲੇਖਾ ਰਹਿ ਜਾਂਦਾ। ਇਸ ਥਾਂ ਤੇ ਆਏ ਖੜੇ ਆ ਭਰਾਵੋ, ਜਿੰਨੇ ਤੁਸੀਂ ਸਿਰੜ ਨਾਲ ਆਏ ਹੋ। ਕੱਲ ਹਫੜਾ ਦਫੜੀ ਸੀ ਆਪਣੀ, ਉਹ ਪ੍ਰਬੰਧ ਹੋ ਗਏ ਆਪਣੇ, ਇਹ ਤੋਂ ਬਾਅਦ ਕੋਈ ਹਫੜਾ ਦਫੜੀ ਨਹੀਂ। ਡਿਊਟੀਆਂ ਲੱਗ ਗਈਆਂ ਮੂਹਰੇ, ਤੁਹਾਡੇ ਕਮਾਂਡਰ ਲੱਗ ਗਏ, ਪਿੰਡ ਵਾਲੇ ਨਾਲ ਲਾਤੇ, ਉਹ ਚੱਲੂਗਾ ਉਵੇਂ ਜ਼ਿਕਰ। ਤੇ ਜਦੋਂ ਇਹ ਪਤਾ ਲੱਗੂ ਵੀ ਹਾਂ ਤੁਰ ਪਏ, ਸਾਡੇ ਕੋਲੇ ਮਿੰਟ ਮਿੰਟ ਦੀ ਖਬਰ ਹੈ। ਹੁਣ ਵੀ ਜਿਹੜਾ ਸਦਰ ਥਾਣਾ ਗਿੱਲੀ ਹੈ, ਉਹ 'ਚ ਤਿੰਨ ਬੱਸਾਂ ਵੱਡੀਆਂ ਖੜੀਆਂ, ਪੰਦਰਾਂ ਵੀਹ ਗੱਡੀਆਂ ਸੀ ਇਹਨਾਂ ਦੀਆਂ ਛੋਟੀਆਂ ਖੜੀਆਂ। ਓਏ ਉਦੋਂ ਬਾਅਦ ਤਾਂ ਤੁਸੀਂ ਪਹਿਲਾਂ ਲਿਆਂਦੇ ਸੀ, ਹੁਣ ਇਹ ਇੰਨੀ ਕੁ ਫੋਰਸ ਨਾਲ ਡਰਾਉਣਾ ਚਾਹੁੰਦੇ ਹੋ ਸਾਨੂੰ? ਸਾਰੇ ਪੰਜਾਬ ਦੀ ਇਕੱਠੀ ਕਰ ਲਓ। ਜਦੋਂ ਅਸੀਂ ਐਂ ਹੀ ਮੰਨ ਲਿਆ ਵੀ ਮਰਨਾ ਮਨਜ਼ੂਰ ਆ, ਤੁਸੀਂ ਫੌਜ ਸੱਦ ਲਓ, ਤੁਸੀਂ ਚਾਰ ਘੱਟ ਮਾਰ ਦੋਗੇ, ਚਾਰ ਵੱਧ ਮਾਰ ਦੇਣਗੇ, ਹੋਰ ਕੀ ਕਰ ਦੇਣਗੇ ਬਈ? ਤੇ ਜੇ ਉਹ ਇੰਨੇ ਕੁ ਮਾਰ ਦੇਣ, bhagwant mann ਦੀ ਕੁਰਸੀ ਨਹੀਂ ਰਹਿੰਦੀ। ਆ ਪਿੰਡ 'ਚ ਘੇਰਨ ਦੀ ਗੱਲ ਨਹੀਂ, ਲੋਕਾਂ ਇਹ ਤਿਆਰ ਹੋ ਜਾਣਗੇ ਵੀ ਆਜੋ ਚੰਡੀਗੜ੍ਹ ਨੂੰ ਘੇਰ ਲਈਏ। ਇਹ ਜਾਨਾਂ ਜਾਈ ਨਹੀਂ ਜਾਂਦੀਆਂ, ਲੈ ਲੈਣ ਜਿੰਨੀਆਂ ਮਰਜ਼ੀ। ਐਸ ਨਗਰ ਨੂੰ ਮੈਂ ਕਹਿਣਾ, ਜਿੰਨੀ ਸੇਵਾ ਕਰ ਰਹੇ ਹੋ, ਜਿੰਨੇ ਮੂਹਰੇ ਲੱਗੇ ਹੋ।